ਇਹ ਬਹੁਤ ਵੱਡੀ ਕੰਪਨੀ ਹੈ ਜੀ Aichi Steel. ਟੋਇਟਾ ਨੂੰ ਨੱਬੇ ਪਰਸੈਂਟ ਸਟੀਲ ਇਹ ਦਿੰਦੇ ਆ ਜੀ। ਇਹ ਟੋਇਟਾ ਦੀ ਹੋਈ ਕੰਪਨੀ ਹੈ। ਜਿਹੜੀਆਂ ਗੱਡੀਆਂ ਆਪਾਂ ਫੋਰਚੂਨਰ, ਇਨੋਵਾ, ਜੇ ਉਹ ਪੂਰੀ ਦੁਨੀਆ ਜਿੰਨੇ ਵੀ ਟੋਇਟਾ ਦਾ ਪ੍ਰੋਡਕਟ ਬਣਦੇ ਨੇ, ਨੱਬੇ ਪਰਸੈਂਟ ਸਟੀਲ ਇਹ ਪ੍ਰੋਵਾਈਡ ਕਰਦੇ ਆ। ਇਹਨਾਂ ਦਾ ਵਰਧਮਾਨ ਨਾਲ ਜੁਆਇੰਟ ਵੈਂਚਰ ਹੈ। ਚੌਵੀ ਪਰਸੈਂਟ ਜਿਹੜਾ ਇਹਨਾਂ ਵਰਧਮਾਨ ਨਾਲ ਆਪਸ ਟਾਈ ਅਪ ਹੈ। ਪਹਿਲੀ ਕੰਪਨੀ ਹੈ ਜਾਪਾਨ ਤੋਂ ਬਾਹਰ ਦੁਨੀਆ ਦੇ ਵਿੱਚ, ਪਹਿਲੀ ਕੰਪਨੀ ਹੈ ਵਰਧਮਾਨ ਸਟੀਲ ਜਿਨ੍ਹਾਂ ਨਾਲ ਇਹਨਾਂ ਦਾ ਟਾਈ ਅਪ। ਇਹ ਤੁਸੀਂ ਦੇਖ ਸਕਦੇ ਹੋ, ਸਚਿਤ ਜੈਨ ਹੈ ਵਰਧਮਾਨ ਦੇ ਜਿਹੜੇ ਹੈੱਡ ਨੇ। ਇਹਨਾਂ ਦਾ ਉਹਨਾਂ ਨਾਲ ਦੋ ਹਜ਼ਾਰ ਕਰੋੜ ਦਾ ਪਹਿਲਾਂ ਸੀ, ਪੰਜ ਸੌ ਕਰੋੜ ਦਾ ਹੁਣ ਹੋਇਆ ਇਸ ਵਾਰ ਇਸ ਟੂਰ ਤੇ। ਦੋਰਾਹੇ ਦੇ ਨੇੜੇ ਇਹ ਆਪਣਾ ਸਟੀਲ ਦਾ ਪਲਾਂਟ ਲਾਉਣਗੇ। ਇਹ ਵਰਧਮਾਨ ਤੇ ਆਈਚੀ ਦਾ ਆਪਸ ਚ ਜੁਆਇੰਟ ਵੈਂਚਰ ਹੋਇਆ ਤੇ ਅਲੱਗ ਤੋਂ ਵੀ ਟੋਇਟਾ ਸਾਨੂੰ ਹੁਣ ਮਿਲਣਾ ਚਾਹੁੰਦੇ ਨੇ। ਬਾਅਦ ਚ ਇੱਥੇ ਆ ਜਾਣਗੇ ਉਹ ਤੋਂ ਮਿਲ ਕੇ ਜਾਣਗੇ।